ਦੂਜਾ ਭਾਗ ਮਿੰਨੀ ਕਹਾਣੀ ਸਰਬਜੀਤ ਸੰਗਰੂਰਵੀ, ਸੈਕਿੰਡ ਮੈਰਿਜ ਜਾਂ ਬੇਗਾਨੀ ਝਾਕ। ਬਸ ਗੱਲ-ਗੱਲ 'ਤੇ ਲੜਾਈ ਦੇ ਬਹਾਨੇ ਲੱਭਦਾ ਰਹਿੰਦਾ ਏ। ਪਤਾ ਨਹੀਂ ਇਸਦੇ ਦਿਲ ਵਿੱਚ ਕੀ ਏ। ਦੀਪਾ ਨੇ ਫਿਰ ਆਪਣੀ ਚਾਲ ਚੱਲਣੀ ਸ਼ੁਰੂ ਕਰ ਦਿੱਤੀ। ਸੱਚਾਈ ਪਤਾ ਕਰਨ ਲਈ ਉਂਗਲੀ ਟੇਢੀ ਕਰਨੀ ਪੈਣੀ ਹੈ। ਉਸਨੇ ਸੋਚਿਆ ਕਿ ਇਹ ਮੈਨੂੰ ਤਾਂ ਕੋਈ ਗੱਲ ਪਹਿਲਾਂ ਦੱਸਦਾ ਨਹੀਂ, ਜੋ ਵੀ ਗੱਲਬਾਤ ਹੁੰਦੀ ਹੈ ਉਹ ਪਹਿਲਾਂ ਪ੍ਰਤਾਪ ਨੂੰ, ਫਿਰ ਮੈਨੂੰ ਦੋ ਚਾਰ ਦਿਨਾਂ ਬਾਅਦ ਦੱਸਦਾ ਹੈ ਕਿ ਮੈਂ ਇਹ ਕੰਮ ਕੀਤਾ ਸੀ, ਮੈਨੂੰ ਇਸ ਕੰਮ ਵਿੱਚ ਦਸ ਹਜ਼ਾਰ ਰੁਪਏ ਦਾ ਫਾਇਦਾ ਹੋਇਆ, ਕਦੇ ਵੀਹ ਹਜ਼ਾਰ ਦਾ। ਜਦ ਕਿ ਪ੍ਰਤਾਪ ਪਹਿਲਾਂ ਹੀ ਦੱਸ ਦਿੰਦਾ ਸੀ ਕਿ ਅੱਜ ਫਲਾਣੇ ਹੋਟਲ ਵਿੱਚ ਗਏ ਸੀ, ਅਸੀਂ ਇੱਕ ਹਫ਼ਤੇ ਲਈ ਦਿੱਲੀ ਜਾਵਾਂਗੇ। ਜੋ ਗੱਲ ਪੰਕਜ ਨੇ ਦੀਪਾ ਨੂੰ ਦੱਸਣੀ ਸੀ, ਉਹ ਗੱਲ ਪ੍ਰਤਾਪ ਦੱਸਦਾ ਸੀ। ਜਾਂ ਇਹ ਕਹਿ ਲਵੋ ਕਿ ਪਤਾ ਨਹੀਂ ਕਿਹੜੀ ਗੱਲੋਂ ਪੰਕਜ ਦੀਪਾ ਤੋਂ ਦੂਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਪ੍ਰਤਾਪ ਹਰ ਵਾਰ ਕੋਈ ਨਾ ਕੋਈ ਬਹਾਨਾ ਲੱਭਦਾ ਰਹਿੰਦਾ ਦੀਪਾ ਨੇੜੇ ਰਹਿਣ ਦੀ। ਦੀਪਾ ਨੇ ਕੁਝ ਮਹਿਸੂਸ ਤਾਂ ਕੀਤਾ, ਪਰ ਉਸਨੇ ਕਦੇ ਗੁੱਸਾ, ਨਾਰਾਜ਼ਗੀ ਜਾਂ ਸਹਿਮਤੀ ਜ਼ਾਹਰ ਨਹੀਂ ਕੀਤੀ। ਉਹ ਪੰਕਜ ਨੇੜੇ ਰਹਿਣਾ ਚਾਹੁੰਦੀ ਸੀ ਤੇ ਪੰਕਜ ਪਤਾ ਨਹੀਂ ਕਿਹੜੀ ਗੱਲੋਂ ਦੀਪਾ ਤੋਂ ਦੂਰ ਰਹਿੰਦਾ, ਕੋਈ ਗੱਲ ਖੁੱਲ੍ਹ ਕੇ ਨਾ ਕਰਦਾ। ਜੇ ਖੁੱਲ੍ਹ ਕੇ ਗੱਲ ਕਰੇ ਤਾਂ ਕੋਈ ਹੱਲ ਵੀ ਨਿਕਲੇ, ਕੋਈ ਮੁਸ਼ਕਲ ਸਮੱਸਿਆ ਵੀ ਨਹੀਂ ਸੀ।